ਅ, ਧਰਮਵੀਰ ਭਾਜੀ, ਅੱਜ ਜਿਹੜਾ ਤੁਸੀਂ ਪ੍ਰੋਗਰਾਮ ਲੈ ਕੇ ਆ ਹੋਇਆ, ਜਿਹੜਾ ਗਰਾਊਂਡ ਦੇ ਵਿੱਚ ਤੁਸੀਂ ਬੱਚਿਆਂ ਨੂੰ ਮਿਹਨਤ ਕਰਵਾਉਂਦੇ ਹੋ, ਟਾਈਮ ਟਾਈਮ ਦੇ ਉੱਤੇ ਹਰ ਤਰ੍ਹਾਂ ਦੀ ਗਾਈਡੈਂਸ ਦਿੰਦੇ ਹੋ ਬੱਚਿਆਂ ਨੂੰ, ਤੇ ਅੱਜ ਦਾ ਤੁਹਾਡਾ ਕੀ ਇਹ ਮ- ਮੁੱਖ ਵਿਸ਼ਾ ਕਿਹੜਾ ਸੀਗਾ ਜਿਹਦਾ ਕਰਕੇ ਤੁਸੀਂ ਇੱਕ ਮਤਲਬ ਬੱਚਿਆਂ ਨੂੰ ਜਿਹੜਾ ਜ਼ਿਆਦਾ ਅੱਗੇ ਕੀਤਾ?
ਤੇ ਪਹਿਲਾਂ ਤਾਂ ਮੈਂ ਤੁਹਾਡਾ Desh Duniya ਚੈਨਲ ਦਾ ਬਹੁਤ ਧੰਨਵਾਦ ਕਰਦਾ ਜਿਹੜਾ ਤੁਸੀਂ ਅੱਜ ਸਾਡੇ ਗਰਾਊਂਡ ਵਿੱਚ ਆ ਕੇ ਜੀ ਕੇ ਅਸਟੇਟ ਦੇ ਵਿੱਚ ਕਵਰਿੰਗ ਕੀਤੀ ਆ।
ਉੱਚੀ ਬੋਲੋ। ਹੂੰ।
ਤੇ ਪਹਿਲਾਂ ਮੈਂ Desh Duniya ਚੈਨਲ ਦਾ ਤੁਹਾਡਾ ਧੰਨਵਾਦ ਕਰਦਾ, ਬਹੁਤ ਬਹੁਤ thank you, ਤੁਹਾਡਾ ਧੰਨਵਾਦ।
ਅ, ਕਿੰਨੇ ਬੱਚੇ ਹੁਣ ਤੱਕ ਜਿਹੜੇ ਤੁਹਾਡੇ ਕੋਲੋਂ ਪ੍ਰੈਕਟਿਸ ਕਰ ਰਹੇ ਨੇ?
ਮੇਰੇ ਕੋਲ ਬੱਚੇ ਤੋਂ ਕਮ ਸੇ ਕਮ ਪੰਦਰਾਂ ਵੀਹ ਬੱਚੇ, ਅ, ਲੜਕੀਆਂ ਪੰਦਰਾਂ ਵੀਹ ਲੜਕੇ ਆ, ਮੇਰੇ ਕੋਲ ਡੇਲੀ ਆ ਕੇ ਸੁਬਾਹ ਸ਼ਾਮ ਪ੍ਰੈਕਟਿਸ ਕਰਦੇ ਇੱਥੇ ਜੀ ਕੇ ਅਸਟੇਟ ਗਰਾਊਂਡ ਦੇ ਵਿੱਚ।
ਤੇ ਇਹਦੇ ਵਿੱਚ ਕੋਈ ਸਰਕਾਰ ਵੱਲੋਂ ਤੁਹਾਨੂੰ ਕੋਈ ਪਾਲਿਸੀ ਆਉਂਦੀ ਆ ਜਾਂ ਕੋਈ ਇਦਾਂ ਦਾ ਜਿਵੇਂ ਬੱਚਿਆਂ ਨੂੰ ਕੋਈ ਡਾਇਟ ਬਾਰੇ ਜਾਂ ਕੋਈ ਖਾਣ ਪੀਣ ਦਾ ਕੋਈ ਸਮਾਨ ਜਾਂ ਉਹਨਾਂ ਵਾਸਤੇ ਕੋਈ ਕਿੱਟ ਇਦਾਂ ਦਾ ਕੋਈ ਹੈ ਅਵੇਲੇਬਲ ਕੁਛ?
ਨਹੀਂ, ਮੈਂ ਤੁਹਾਡੇ ਮਾਧਿਅਮ ਨਾਲ ਹੀ ਦੱਸਣਾ ਚਾਹੁੰਦਾ ਤੇ ਗੌਰਮੈਂਟ ਵੱਲੋਂ ਕੋਈ ਸਾਨੂੰ ਮਤਲਬ ਕੋਈ ਸਹੂਲਤ ਨਹੀਂ ਹੈਗੀ। ਅਸੀਂ ਆਪਣੇ ਲੈਵਲ 'ਤੇ ਹੀ ਇਹ ਜਿਹੜਾ ਉਪਰਾਲਾ ਕਰਕੇ ਬੱਚਿਆਂ ਨੂੰ ਡਾਇਟ ਵਗੈਰਾ, ਗਰਾਊਂਡ ਵਗੈਰਾ, ਵਾਲੀਬਾਲ ਵਗੈਰਾ ਦਿੰਦੇ ਹਾਂ। ਕਈ ਸਾਡੇ ਨਾਲ ਸਮਾਜ ਸੇਵੀ ਜੁੜੇ ਆ, ਉਹ ਵੀ ਸਾਡੀ ਹੈਲਪ ਕਰਦੇ ਨੇ।
ਅ, ਕਿੰਨੇ ਬੱਚੇ ਹੁਣ ਤੱਕ ਜਿਹੜੇ ਆ ਤੁਹਾਡੇ ਕੋਲੋਂ ਜਿਹੜੇ ਅੱਗੇ ਨਿਕਲ ਚੁੱਕੇ ਆ ਜਾਂ ਚੱਲਦੇ ਪਏ ਨੇ ਤੁਹਾਡੇ ਕੋਲ, ਜਿਹੜੇ ਆ ਅ, ਮਤਲਬ ਟੀਮ ਜਿਹੜੀ ਹੈਗੀ ਆ, ਕਿੰਨੇ ਕੁ ਬੱਚੇ ਨੇ ਉਹ?
ਸਾਡੇ ਕੋਲ ਬੱਚੇ ਤੁਹਾਨੂੰ ਦੱਸਿਆ ਪਹਿਲਾਂ ਵੀ ਵੀਹ ਵੀਹ ਕੁ ਲੜਕੀਆਂ ਨੇ, ਵੀਹ ਕੁ ਲੜਕੇ ਨੇ ਜਿਹੜੇ ਸਾਡੇ ਕੋਲ ਮੇਰੇ ਕੋਲ ਟ੍ਰੇਨ ਲੈਂਦੇ ਸੁਬਾਹ ਸ਼ਾਮ ਜੀ ਕੇ ਅਸਟੇਟ ਗਰਾਊਂਡ ਦੇ ਵਿੱਚ।
ਹੂੰ।
ਅਤੇ ਕੋਈ ਪਹਿਲਾਂ ਬੱਚੇ ਪਿਛਲੇ ਸਾਲ ਵੀ ਸਾਡੇ ਕੋਲ ਨੈਸ਼ਨਲ ਖੇਡੇ ਨੇ ਅਤੇ ਹੁਣ ਵੀ ਜਿਹੜਾ ਅੱਜ ਦਾ ਮੋਟਿਵ ਆ, ਜਿਹੜਾ ਅੱਜ ਦਾ ਜਿਹਦੇ ਜਿਹੜੀ ਵਜ੍ਹਾ ਕਰਕੇ ਤੁਸੀਂ ਸਾਡੇ ਕੋਲ ਇੱਥੇ ਪਹੁੰਚੇ ਕਵਰਿੰਗ ਕਰਨ, ਅਤੇ ਸਾਡੇ ਬੱਚੇ ਜਲੰਧਰ ਜਿਹੜੇ ਅੱਜ ਅੱਜ ਉਹਨਾਂ ਨੂੰ ਅਸੀਂ ਵਿਦਾਇਗੀ ਪਾਰਟੀ ਦਿੱਤੀ ਆ। ਬੀ ਪੀ ਐਸ ਜਲੰਧਰ ਤਿੰਨ ਸਾਲ ਦਾ ਕੋਰਸ ਆ ਜਲੰਧਰ ਅਤੇ ਕਾਲਜ ਦੇ ਵਿੱਚ, ਅਤੇ ਉਹਦੇ ਕਰਕੇ ਅੱਜ ਤੁਹਾਡਾ ਤੁਹਾਨੂੰ ਅੱਜ ਮੌਕਾ, ਸਾਨੂੰ ਮੌਕਾ ਮਿਲਿਆ, ਸਾਰਿਆਂ ਨੂੰ ਮੌਕਾ ਮਿਲਿਆ ਆਉਣ ਦਾ ਇੱਥੇ। ਇਸ ਕਰਕੇ ਅੱਜ ਇੱਥੇ ਆਇਆ ਸੀ, ਇਕੱਤਰ ਹੋਏ ਸਾਰੇ।
ਅ, ਕੀ ਉੱਥੇ ਫੈਸਿਲਿਟੀਆਂ ਕੀ ਨੇ, ਬੱਚੇ ਨੂੰ ਕੀ ਕਰ ਸਕਦਾ ਅੱਗੇ, ਕੀ ਜ਼ਿੰਦਗੀ ਦੇ ਵਿੱਚ ਉਹਦਾ ਕੀ ਏਮ ਕੀ ਬਣਦਾ ਹੈ?
ਜਿਹੜਾ ਅੱਜ ਬੱਚੇ ਸਾਡੇ ਕੋਲ ਜਾ ਰਹੇ ਨੇ, ਕੱਲ੍ਹ ਇੱਥੋਂ ਸਾਡੇ ਕੋਲ ਵਿਦਾ ਹੋ ਕੇ, ਅਤੇ ਅੱਜ ਅਸੀਂ ਬੱਚਿਆਂ ਨੂੰ ਅਸੀਂ ਵਿਦਾਇਗੀ ਪਾਰਟੀ ਦਿੱਤੀ ਆ। ਉਹ ਤਿੰਨ ਸਾਲ ਦਾ ਬੀ ਪੀ ਐਸ ਦਾ ਕੋਰਸ ਆ, ਜਿਹੜੇ ਬੱਚੇ ਉਹਨਾਂ ਨੂੰ ਡਾਈਟ ਅਤੇ ਪੜ੍ਹਾਈ ਅਤੇ ਕੋਚਿੰਗ ਉਹਨਾਂ ਨੂੰ ਫ੍ਰੀ ਮਿਲੇਗੀ।
ਹੂੰ।
ਅਤੇ ਇਸ ਕਰਕੇ ਕੱਲ੍ਹ ਉੱਥੇ ਸਾਡੇ ਕੋਲ ਬੱਚੇ ਛੇ ਬੱਚੇ ਮੇਰੇ ਬੱਚੇ ਉੱਥੇ ਸਿਲੈਕਟ ਹੋਏ ਨੇ ਅਤੇ ਕੱਲ੍ਹ ਉੱਥੇ ਪਹੁੰਚ ਜਾਣਗੇ ਸਾਡੇ।
ਬੱਚੇ ਨੇ ਉਹ ਇਸ ਟਾਈਮ ਹੈਗੇ ਨੇ ਇੱਥੇ ਆਪਣੇ ਕੋਲ?
ਹਾਂ, ਸਾਡੇ ਕੋਲ ਬੱਚੇ ਨੇ, ਸਾਡੇ ਕੈਪਟਨ ਆ ਕੁੜੀ, ਇਹ ਤੁਹਾਨੂੰ ਸਾਰਾ ਬਾਕੀ ਗਾਈਡ ਕਰੂਗੀ।
ਹਾਂਜੀ, ਉਹਨਾਂ ਬੱਚਿਆਂ ਨੂੰ ਹਾਂ ਠੀਕ ਹੈ।
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਉੱਚੀ ਬੋਲੋ, ਉੱਚੀ ਉੱਚੀ ਬੋਲੋ,
ਅਤੇ ਅਸੀਂ ਵਾਲੀਬਾਲ ਦੇ ਬੇਸ 'ਤੇ ਜਲੰਧਰ ਵਿੱਚ ਐਸ ਡੀ ਕਾਲਜ 'ਚ ਪੜ੍ਹਨ ਜਾ ਰਹੇ ਹਾਂ,
ਉੱਚੀ ਬੋਲੋ।
ਬਸ।
ਜਿਸ ਦੇ ਬੇਸ 'ਤੇ ਸਾਨੂੰ ਹੋਸਟਲ ਦਾ ਰਹਿਣਾ, ਖਾਣਾ, ਪੜ੍ਹਨਾ ਸਭ ਕੋਚਿੰਗ ਫਰੀ ਮਿਲੇਗੀ। ਇਸ ਦੇ ਬੇਸ 'ਤੇ ਸਾਡਾ ਸਕੋਪ ਅੱਗੇ ਇਹ ਹੋਏਗਾ ਕਿ ਅਸੀਂ ਵਾਲੀਬਾਲ ਦੇ ਕੋਚ, ਫਿਜ਼ੀਕਲ ਐਜੂਕੇਸ਼ਨ ਦੇ ਟੀਚਰ, ਫਿਜ਼ੀਕਲ ਦੀ ਲਾਈਨ ਦੇ ਵਿੱਚ ਕੁਛ ਵੀ ਕਰ ਸਕਦੇ ਹਾਂ।
ਅ ਬੇਟਾ, ਇਹ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਇੱਥੇ ਖੇਡਦੇ ਨੂੰ?
ਸਾਨੂੰ ਸਾਲ ਹੋ ਗਿਆ। ਇਵੇਂ ਹੁੰਦਾ ਕਿ ਹਰੇਕ ਬੈਚ 'ਚ ਬੱਚੇ ਆਉਂਦੇ ਰਹਿੰਦੇ ਨੇ ਅਤੇ ਉਹ ਅੱਗੇ ਜਾਂਦੇ ਰਹਿੰਦੇ ਨੇ।
ਸਾਲ ਹੋ ਗਿਆ। ਜਾਂਦੇ ਰਹੇ।
ਹਾਂਜੀ, ਪਲੱਸ ਟੂ ਪਾਸ ਕਰਕੇ ਉਹ ਅੱਗੇ ਅੱਗੇ ਜਿੱਧਰ ਉਹਨਾਂ ਦਾ ਹੁੰਦਾ ਕਾਲਜ, ਉੱਧਰ ਜਾਂਦੇ ਰਹਿੰਦੇ ਨੇ।
ਤੇ ਬਾਕੀ ਕਿਹੜੇ ਕਿਹੜੇ ਬੱਚੇ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਨੇੜੇ ਕਰੋ।
ਅਸੀਂ ਜਲੰਧਰ ਪੜ੍ਹਨ ਲਈ ਜਾ ਰਹੇ ਹਾਂ। ਸਾਨੂੰ ਇਹ ਮੌਕਾ ਸਾਡੇ ਕੋਚ ਨੇ ਦਿੱਤਾ ਹੈ। ਉੱਥੇ ਸਾਡੇ ਲਈ ਐਡਮਿਸ਼ਨ ਕਰਵਾਈ। ਅਸੀਂ ਉੱਥੇ ਟਰਾਇਲ ਦੇ ਕੇ ਆਏ ਸੀ, ਜਿਹਦੇ ਵਿੱਚ ਅਸੀਂ ਸਿਲੈਕਸ਼ਨ ਹੋਈ, ਸਾਡੀ ਸਿਲੈਕਸ਼ਨ ਹੋਈ ਹੈ ਅਤੇ ਤਾਂ ਕਰਕੇ ਅਸੀਂ ਉੱਥੇ ਪੜ੍ਹਨ ਲਈ ਜਾ ਰਹੇ ਹਾਂ।
ਹੂੰ ਅ ਬੇਟਾ, ਇੱਥੇ ਤੱਕ ਹੀ ਆਪਾਂ ਮੰਜ਼ਿਲ ਮੁਕਾ ਕੇ ਅੱਗੇ ਬੈਠ ਜਾਂਗੇ ਕਿ ਇਹ ਤੋਂ ਅੱਗੇ ਵੀ ਆਪਾਂ ਕੁਝ ਕਰਨਾ, ਉੱਥੇ ਮਿਹਨਤ ਕਰਨੀ ਹੈ ਨਾਲ?
ਹਾਂਜੀ ਸਰ, ਉਹ ਜਿਹੜਾ ਵੀ ਉਹ ਕੋਰਸ ਕਰ ਰਹੇ ਹਾਂ, ਉਸ ਤੋਂ ਬਾਅਦ ਅਸੀਂ ਬੀ ਪੀ ਐਡ ਕਰਾਂਗੇ ਔਰ ਬੀ ਪੀ ਐਡ ਦੇ ਬੇਸ 'ਤੇ ਅਸੀਂ ਕਿਸੇ ਵੀ ਸਕੂਲ 'ਚ ਅਸੀਂ ਡੀ ਪੀ ਲੱਗ ਸਕਦੇ ਹਾਂ, ਤਾਂ ਕਿ ਜੇ ਅਸੀਂ ਇੱਥੇ ਕੋਚਿੰਗ ਦੇ ਸਕੀਏ, ਬੱਚਿਆਂ ਨੂੰ ਖਿਡਾ ਸਕੀਏ ਇਸ ਤਰ੍ਹਾਂ।
ਹੂੰ। ਆ ਜਿੱਦਾਂ ਬੇਟਾ ਸਰਕਾਰੀ ਸਕੂਲ ਮੁੰਡੀਆਂ ਦੇ ਵਿੱਚ ਮਨਪ੍ਰੀਤ ਸਰ ਉਹ ਹਾਕੀ ਦੇ ਵਿੱਚ ਬੱਚਿਆਂ ਨੂੰ ਮਿਹਨਤ ਕਰਵਾ ਰਹੇ ਆ ਤੇ ਕਾਫੀ ਬੱਚੀਆਂ ਜਿਹੜੀਆਂ ਸਾਡੀਆਂ ਉਹ ਵੱਡੇ ਲੈਵਲ ਤੱਕ ਪਹੁੰਚ ਚੁੱਕੀਆਂ ਨੇ, ਤੇ ਉਹਨਾਂ ਵੱਲ ਦੇਖ ਕੇ ਤੁਹਾਨੂੰ ਗਾਈਡੈਂਸ ਆਈ ਕਿ ਜਾਂ ਸਰ ਨੇ ਹੀ ਤੁਹਾਨੂੰ ਸਟਾਰਟਿੰਗ ਕਰਵਾਈ ਕਿ?
ਹਾਂਜੀ। ਹਾਂਜੀ ਸਰ, ਪਹਿਲਾਂ ਤੋਂ ਸਾਡੇ ਸਕੂਲ 'ਚ ਵਾਲੀਬਾਲ ਨਹੀਂ ਸੀ।
ਹੂੰ
ਉਹ ਸਰ ਨੇ ਹੀ ਆ ਕੇ ਸ਼ੁਰੂ ਕੀਤੀ। ਜਦੋਂ ਅਸੀਂ ਪਲੱਸ ਵਨ 'ਚ ਸੀ, ਉਦੋਂ ਸਰ ਨੇ ਸਾਨੂੰ ਕਿਹਾ ਕਿ ਵੀ ਵਾਲੀਬਾਲ ਦੇ ਬੱਚੇ ਚਾਹੀਦੇ ਨੇ। ਫਿਰ ਅਸੀਂ ਇਹਨਾਂ ਨੇ ਇਹਨਾਂ ਕੋਲ ਖੇਡਣ ਲਈ ਆਏ ਅਤੇ ਇਹਨਾਂ ਨੇ ਸਾਨੂੰ ਸਿਖਾਉਣਾ ਸ਼ੁਰੂ ਕੀਤਾ।
ਹੂੰ।
ਅਸੀਂ ਉਦੋਂ ਤੋਂ ਹੀ ਇਹਨਾਂ ਕੋਲ ਵਾਲੀਬਾਲ ਖੇਡ ਰਹੇ ਹਾਂ।
ਅ, ਤੁਹਾਡੇ ਮਾਂ-ਬਾਪ ਵੱਲੋਂ ਕਿੱਦਾਂ ਦਾ ਤੁਹਾਨੂੰ ਸਮਰਥਨ ਮਿਲਦਾ, ਕਿੱਦਾਂ ਦਾ ਤੁਹਾਨੂੰ ਅ, ਹੁੰਗਾਰਾ ਮਿਲਦਾ ਕਿ ਅੱਜ ਕੱਲ੍ਹ ਧੀਆਂ ਨੂੰ ਖਾਸ ਕਰਕੇ ਇਹੀ ਕੀਤਾ ਜਾਂਦਾ ਕਿ ਨਹੀਂ ਵੀ ਸਾਡੀ ਧੀ ਆ ਜੀ, ਇਹਨੂੰ ਆਪਾਂ ਉੱਥੇ ਨਹੀਂ ਭੇਜਣਾ, ਉੱਥੇ ਨਹੀਂ ਭੇਜਣਾ, ਉਹ ਇੱਦਾਂ ਦਾ ਮਨ ਦੇ ਵਿੱਚ ਕੋਈ ਖਿਆਲ ਆਉਂਦਾ ਮਾਂ-ਬਾਪ 'ਤੇ?
ਹਾਂਜੀ ਹਾਂਜੀ। ਨਹੀਂ ਨਹੀਂ, ਸਾਡੇ ਜਿਹੜੇ ਮਾਂ ਪਿਓ ਨੇ ਉਹ ਇੱਦਾਂ ਨਹੀਂ ਸੋਚਦੇ। ਉਹ ਸੋਚਦੇ ਨੇ ਕਿ ਕੁੜੀਆਂ ਨੂੰ ਪੜ੍ਹਨਾ ਚਾਹੀਦਾ ਅਤੇ ਉਹ ਸਾਨੂੰ ਪੜ੍ਹਾ ਵੀ ਰਹੇ ਨੇ, ਖਿਡਾ ਵੀ ਰਹੇ ਨੇ।
ਹੂੰ
ਉਹ ਸਾਨੂੰ ਇੱਥੇ ਇੱਕ ਵਿਸ਼ਵਾਸ ਕਰਕੇ ਭੇਜਦੇ ਨੇ ਕਿ ਵਧੀਆ ਬੱਚਿਆਂ ਦੀ ਜ਼ਿੰਦਗੀ ਬਣ ਜਾਵੇ, ਤਾਂ ਕਰਕੇ।
ਮੈਂ ਐਸ ਪੀ ਧਰਮਜੀਤ ਸਿੰਘ ਦਾ ਅਤੇ Desh Duniya ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਇਹਨਾਂ ਬੱਚਿਆਂ ਨੂੰ ਬਹੁਤ ਵਧੀਆ ਸੋਹਣੀ ਟ੍ਰੇਨਿੰਗ ਅਤੇ ਸੋਹਣਾ ਸੁੱਚਾ ਮਾਰਗ ਜਿਹੜਾ ਦੱਸਿਆ, ਜਿਸ ਕਰਕੇ ਬੱਚਿਆਂ ਦਾ ਆਉਣ ਵਾਲਾ ਭਵਿੱਖ ਬਹੁਤ ਵਧੀਆ ਬਣੇਗਾ ਅਤੇ ਬਹੁਤ ਵਧੀਆ ਬਣਨਾ ਵੀ ਚਾਹੀਦਾ।
ਕਲੋਨੀਆਂ ਸਾਡੇ ਬਹੁਤ ਨੇ, ਸਾਡੇ ਕੋਲ ਜਗ੍ਹਾ ਨਹੀਂ ਹੈ।
ਹਾਂਜੀ। ਹਾਂਜੀ।
ਕਈ ਥਾਵਾਂ ਦੇ ਉੱਤੇ ਬੱਚੇ ਖੇਡਣਾ ਚਾਹੁੰਦੇ ਆ, ਪਰ ਉੱਥੇ ਅ, ਮਾੜੀ ਮੋਟੀ ਵੀ ਜਿਹੜੀ ਗਰਾਊਂਡ ਗਰਾਊਂਡ 'ਤੇ ਕੀ ਪਾਰਕ ਵੀ ਨਹੀਂ, ਕਿਉਂਕਿ ਉਸ ਟਾਈਮ ਦੇ ਵਿੱਚ ਜਿਹੜੇ ਡੀਲਰ <laughs> ਵੇਚ ਗਏ, ਆਪਣਾ ਕੰਮ ਕਰ ਗਏ।
ਨਹੀਂ ਹੈਗੀ, ਨਹੀਂ ਹੈਗੀ।
ਆ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਅਸੀਂ ਇਕੱਠੇ ਹੋ ਕੇ ਕਿਤੇ ਕੋਈ ਹਮਲਾ ਮਾਰੀਏ ਕਿਤੇ ਇੱਕ ਜਗ੍ਹਾ ਦੇ ਉੱਤੇ, ਹੈ ਨਾ?
ਇਹ ਸਾਡਾ ਪੂਰਾ ਉਪਰਾਲਾ ਜੀ ਕਿ ਆਉਣ ਵਾਲੇ ਟਾਈਮ ਵਿੱਚ ਵੀ ਅਤੇ ਹੁਣ ਵੀ ਜਿਹੜੇ ਗਰਾਊਂਡ ਨੂੰ ਜਿਹੜਾ ਮੇਨਟੇਨ ਕੀਤਾ ਜਾਵੇ ਅਤੇ ਰੱਖਿਆ ਜਾਵੇ, ਅਤੇ ਜੇ ਗਰਾਊਂਡ ਨਹੀਂ ਹੈਗੀ ਤਾਂ ਉਹਨੂੰ ਗਰਾਊਂਡ ਨੂੰ ਬਣਾਇਆ ਵੀ ਜਾਵੇ ਇਹਨਾਂ ਬੱਚਿਆਂ ਦੀ ਟ੍ਰੇਨਿੰਗ ਵਾਸਤੇ।
ਸੋ ਧੰਨਵਾਦ ਜੀ। ਬੇਟਾ, ਜਿਹੜੇ ਤੁਹਾਡੇ ਸੀਨੀਅਰ ਬੱਚੇ ਸੀਗੇ ਉਹਨਾਂ ਦੀ ਸਿਲੈਕਸ਼ਨ ਹੋ ਚੁੱਕੀ ਆ, ਹੈ ਨਾ? ਉਹ ਅਗਲੀ ਮੰਦਰ ਵਾ ਅੱਗੇ ਜਿਹੜੀ ਉਹਨਾਂ ਦੀ ਮੰਜ਼ਿਲ ਆ ਉਧਰ ਵੱਧ ਗਏ ਆ, ਤੇ ਉਹਨਾਂ ਦੇ ਬਾਅਦ ਵਿੱਚ ਤੁਹਾਡੇ ਮਨ ਦੇ ਵਿੱਚ ਕੀ ਵਿਚਾਰ ਆ, ਤੁਸੀਂ ਕੀ ਕਰਨਾ ਚਾਹੁੰਦੇ ਹੋ?
ਪਹਿਲਾਂ ਤਾਂ ਸਭ ਨੂੰ ਸਤਿ ਸ਼੍ਰੀ ਅਕਾਲ।
ਹੂੰ।
ਅਸੀਂ ਬਹੁਤ ਖੁਸ਼ ਹੈਗੇ ਹਾਂ ਕਿ ਸਾਡੇ ਸੀਨੀਅਰ ਸਾਡੇ ਸਰ ਤੋਂ ਕੁਝ ਸਿੱਖ ਕੇ ਅੱਗੇ ਕਰ ਰਹੇ ਨੇ ਅਤੇ ਅਸੀਂ ਵੀ ਉਹਨਾਂ ਵਾਂਗ ਕੁਝ ਵਧੀਆ ਕਰਨਾ ਹੈ।
ਹੂੰ
ਅਤੇ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਤੋਂ ਬਾਅਦ ਵੀ ਸਟੂਡੈਂ ਸਟੂਡੈਂਟ ਆਉਣ, ਉਹ ਵੀ ਆਪਣੀ ਲਾਈਫ 'ਚ ਕੁਝ ਵਧੀਆ ਕਰਨ।
ਇੱਧਰ ਦੇਖੋ, ਧਿਆਨ ਇੱਧਰ।
ਭਾਜੀ, ਤੁਹਾਨੂੰ ਕਿੱਦਾਂ ਦਾ ਲੱਗਦਾ ਤੁਹਾਡੀ ਕਲੋਨੀ ਦੇ ਵਿੱਚ ਅ, ਧੀਆਂ ਦਾ ਜਿਹੜਾ ਅ, ਜਿਹੜਾ ਮਾਣ ਸਤਿਕਾਰ ਸਾਡੇ ਸਰ ਜਿਹੜੇ ਹਮੇਸ਼ਾ ਹੀ ਧਰਮਵੀਰ ਸਿੰਘ ਜੀ ਐਸ ਪੀ ਸਾਹਿਬ ਜਿਹੜੇ ਆ ਹਮੇਸ਼ਾ ਹੀ ਤਤਪਰ ਰਹਿੰਦੇ ਨੇ, ਔਰ ਅੱਜ ਕੱਲ੍ਹ ਕਿਸੇ ਦੇ ਘਰ ਖਾਣ ਨੂੰ ਚੰਗਾ ਹੋਵੇ, ਭਾਵੇਂ ਉਹ ਬੰਦਾ ਸਿਆਣੀ ਉਮਰ ਦਾ ਹੋਵੇ, ਭਾਵੇਂ ਛੋਟੀ ਦਾ ਹੋਵੇ, ਤੇ ਹਰ ਬੰਦਾ ਆਪੋ ਆਪਣੇ ਘਰ ਦੇ ਵਿੱਚ ਬੈਠਾ ਹੈ ਨਾ, ਉਹਦੀ ਆਪਣੀ ਜ਼ਿੰਦਗੀ ਹੁੰਦੀ ਆ। ਇਹਨਾਂ ਦੀ ਸੋਚ ਨੂੰ ਤੁਸੀਂ ਕਿਵੇਂ ਅ, ਕਰ ਸਕਦੇ ਹੋ ਵੀ ਕਿੱਦਾਂ ਦੀ ਸੋਚ ਹੈ ਇਹਨਾਂ ਦੀ?
ਦੇਖੋ, ਪਹਿਲਾਂ ਤਾਂ ਮੈਂ Desh Duniya ਚੈਨਲ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਇਹ ਆ ਕੇ ਬੱਚਿਆਂ ਦਾ ਹੌਸਲਾ ਅਫਜ਼ਾਈ ਕੀਤਾ। ਜਿਵੇਂ ਸਾਰੇ ਕਹਿੰਦੇ ਆ ਵੀ ਗੁਰੂ ਬਿਨਾਂ ਗਤ ਨਹੀਂ ਤੇ ਸ਼ਾਹ ਬਿਨਾਂ ਪਤ ਨਹੀਂ, ਤੇ ਜਿਹੜਾ ਸਿਆਣਾ ਗੁਰੂ ਹੁੰਦਾ ਉਹ ਆਪਣੇ ਚੇਲਿਆਂ ਨੂੰ ਜ਼ਰੂਰ ਤਾਰ ਦਿੰਦਾ ਨਾਲ।
ਹੂੰ
ਉਹ ਆਪਣੇ ਸਾਰਿਆਂ ਸਾਹਮਣੇ ਆ ਬੱਚੀਆਂ ਜਿਹੜੀਆਂ ਨੇ, ਅੱਜ ਛੇ ਬੱਚੀਆਂ ਦੀ ਜਿਹਨਾਂ ਦੀ ਸਿਲੈਕਸ਼ਨ ਹੋਈ ਆ ਜਲੰਧਰ 'ਚ, ਇਹਨਾਂ ਨੇ ਬੀ ਪੀ ਐਸ ਦਾ ਜਿਹੜਾ ਕੋਰਸ ਕਰਨ ਜਾਣਾ ਬੱਚੀਆਂ ਨੇ, ਤਾਂ ਮੈਂ ਸਮਝਦਾ ਸਾਡੇ ਲਈ ਸਾਰਿਆਂ ਲਈ ਬੜੀ ਮਾਣ ਵਾਲੀ ਗੱਲ ਆ ਇਹ।
ਹੂੰ ਹੂੰ
ਇਹ ਸਰਦਾਰ ਧਰਮਵੀਰ ਸਿੰਘ ਜਿਹੜੇ ਸਾਡੇ ਐਸ ਪੀ ਰਿਟਾਇਰ ਨੇ, ਇਹਨਾਂ ਦੀ ਜਿਹੜੀ ਚਿਣਗ ਲੱਗੀ ਹੋਈ ਆ, ਪਹਿਲਾਂ ਤੋਂ ਇਹਨਾਂ ਦੇ ਖੂਨ 'ਚ ਜਿਹੜੀਆਂ ਖੇਡਾਂ ਰਚੀਆਂ ਹੋਈਆਂ ਨੇ, ਇਹਨਾਂ ਨੇ ਉਹ ਬੂਟੇ ਨੂੰ ਅੱਗੇ ਆਪਣੇ ਨੂੰ ਜਿਹੜਾ ਹੈਗਾ ਪਨੀਰੀ ਤਿਆਰ ਕੀਤੀ ਆ।
ਹੂੰ
ਉਹ ਜਿਹੜੀ ਪਨੀਰੀ ਤਿਆਰ ਕੀਤੀ ਆ ਉਹ ਸਾਡੇ ਸਾਹਮਣੇ ਆ। ਹੁਣ ਜਦੋਂ ਇਹ ਅੱਗੇ ਫਲਦਾਰ ਬੂਟੇ ਬਣਨਗੇ, ਇਹਨਾਂ ਦੀ ਛਾਂ ਜਿਹੜੀ ਠੰਡੀ ਛਾਂ ਹੋਊਗੀ, ਇਹ ਹੋਰ ਵੀ ਜਿਹੜੇ ਬੱਚਿਆਂ ਨੂੰ ਸੇਧ ਦੇਊਗੀ, ਕਿਉਂਕਿ ਜਦੋਂ ਇਹ ਬੱਚੀਆਂ ਜਾ ਅੱਗੇ ਜਾ ਕੇ ਵੱਡੇ ਵੱਡੇ ਅਹੁਦਿਆਂ 'ਤੇ ਬੈਠਣਗੀਆਂ ਤਾਂ ਇਹਨਾਂ ਦੀ ਕਾਫੀ ਜਿਹੜੀ ਹੈਗੀ ਆ, ਕਿਉਂਕਿ ਅੱਜ ਜਿਵੇਂ ਪੰਜਾਬ 'ਚ ਪਹਿਲਾਂ ਹਨੇਰੀ ਚੱਲੀ ਯੁੱਧ ਨਸ਼ਿਆਂ ਵਿਰੁੱਧ ਹੀ ਚੱਲ ਰਹੀ ਅੱਜ ਵੀ, ਜਿਹੜਾ ਕਿ ਬੱਚੇ ਬੱਚੀਆਂ ਸਾਰੇ ਨਸ਼ਿਆਂ 'ਚ ਗਲਤਾਨ ਹੋ ਗਏ ਸੀ। ਬੜੀ ਖੁਸ਼ੀ ਹੁੰਦੀ ਆ ਦੇਖ ਕੇ ਜਦੋਂ ਅੱਜ ਦੇ ਜਿਹੜਾ ਸਮਾਜ ਦੇ ਜਿਹੜੇ ਬੱਚੇ ਨੇ, ਹੁਣ ਵਾਲੇ ਜਿਹੜੇ ਬੱਚੇ ਨੇ, ਇਹ ਖੇਡਾਂ ਪ੍ਰਤੀ ਇੰਨੇ ਉਤਸ਼ਾਹਿਤ ਨੇ, ਤਾਂ ਮੈਂ ਸਮਝਦਾ ਇਹ ਆਉਣ ਵਾਲੇ ਸਮੇਂ ਲਈ ਚੰਗਾ ਭਵਿੱਖ ਆ ਪੰਜਾਬ ਦਾ।
ਅ, ਤੁਹਾਨੂੰ ਕੀ ਲੱਗਦਾ, ਜਿਵੇਂ ਬਾਬਾ ਨਾਨਕ ਦੀ ਇੱਕ ਜਿਹੜੀ ਗੁਰਬਾਣੀ ਦਾ ਇੱਕ ਤੁਕ ਹੈ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ।
ਕਿਉ ਮੰਦਾ ਆਖੀਐ ਜਿਤ ਜਮੈ ਰਾਜਾਨ ਰਾਜਾ। ਹੂੰ
ਇਹ ਰਾਜੇ ਰਾਣੀਆਂ ਵੀ, ਮਹਾਂਪੁਰਖ ਵੀ ਇਹਨਾਂ ਕੁੱਖਾਂ ਦੇ ਵਿੱਚੋਂ ਜੰਮਣੇ ਆ, ਜੇ ਇਹਨਾਂ ਨੂੰ ਸੇਧ ਮਿਲੇਗੀ ਚੰਗੀ ਤੇ ਆਉਣ ਵਾਲੇ ਟਾਈਮ 'ਚ ਕੁਝ ਚੰਗਾ ਕਰ ਸਕਦੇ ਹਨਾ।
ਹੂੰ ਗੱਲ ਉੱਥੇ ਆ ਗਈ ਪੱਤਰਕਾਰ ਸਾਹਿਬ, ਇਹ ਫੇਰ ਮੈਂ ਤੁਹਾਨੂੰ ਦੱਸਦਾ ਵੀ ਜਿਹੜਾ ਗੁਰੂ ਆ ਨਾ, ਜੇ ਗੁਰੂ ਜਿਹੜਾ ਚੰਗਾ ਵਾ ਤੇ ਉਹ ਆਪਣੇ ਚੇਲਿਆਂ ਨੂੰ ਚੰਗੀ ਸੇਧ ਦੇ ਸਕਦਾ।
ਹੂੰ
ਅੱਜ ਜਿਹੜੇ ਬੱਚੇ ਨੇ ਇੱਥੇ ਖੜ੍ਹੇ ਨੇ, ਗਰਾਊਂਡ 'ਚ ਆਉਂਦੇ ਨੇ, ਇਹ ਵੀ ਇੱਕ ਭਗਤੀ ਹੈ ਇਹਨਾਂ ਦੀ, ਕਿਉਂਕਿ ਜਿਹੜੀ ਇਹ ਭਗਤੀ ਦਾ ਜਿਹੜਾ ਨਿਰਾਲਾ ਢੰਗ ਹੈ ਇਹਨਾਂ ਦਾ, ਕਿਉਂਕਿ ਆ ਕੇ ਜਦੋਂ ਇੱਥੇ ਖੇਡਦੇ ਨੇ, ਇਹ ਸਾਰਾ ਕੁਝ ਦੀ ਦੁਨੀਆ ਤੋਂ ਭੁੱਲ ਕੇ ਆਪਣੀ ਜਿਹੜੀ ਜ਼ਿੰਦਗੀ ਆ ਉਹ ਖੇਡ ਨੂੰ ਸਮਰਪਿਤ ਕਰਦੇ ਨੇ।
ਹੂੰ ਹੂੰ ਹੂੰ
ਸੋ ਉਹਦੇ ਨਾਲ ਕੀ ਆ ਕਿ ਇਹਨਾਂ ਜਿਹੜੀ ਇੱਕ ਮਿਲਵਰਤਨ ਦੀ ਜਿਹੜੀ ਲਹਿਰ ਆ ਉਹ ਪੈਦਾ ਹੁੰਦੀ ਆ। ਇੱਕ ਜਿਹੜਾ ਖਿਡਾਰੀ ਆ ਉਹ ਹਮੇਸ਼ਾ ਹੀ ਇੱਕ ਦੂਸਰੇ ਨਾਲ ਪ੍ਰੇਮ ਭਾਵਨਾ ਰੱਖਦਾ, ਕਿਉਂਕਿ ਉਹ ਅੱਗੇ ਵੱਧਦਾ ਅਤੇ ਉਹ ਕਿਸੇ ਨਾਲ ਈਰਖਾ ਨਹੀਂ ਕਰਦਾ।
ਹੂੰ।
ਆ ਜਿੱਦਾਂ ਕਿ ਮੈਂ ਤੁਹਾਨੂੰ ਸਮੇਂ-ਸਮੇਂ ਤੇ ਦੇਖਦਾ ਹੁੰਨਾ, ਤੁਸੀਂ ਅ, ਸਾਡੇ ਜਿਹੜੇ ਸ- ਹਰਦੀਪ ਸਿੰਘ ਜੀ ਮੁੰਡੀਆਂ ਕੈਬਨਿਟ ਮੰਤਰੀ, ਉਹਨਾਂ ਦੀ ਟੀਮ ਦੇ ਨਾਲ ਹੋ ਕਿ ਜਾਂ ਅ, ਕਿੰਨੇ ਕੁ ਨੇੜੇ ਹੋ, ਮੈਂ ਉਹ ਚੀਜ਼ ਦਾ ਖੁਲਾਸਾ ਨਹੀਂ ਕਰਨਾ ਚਾਹੁੰਦਾ, ਨੇੜੇ ਹੁੰਦੇ ਆ। ਅ, ਕੁੱਲ ਮਿਲਾ ਕੇ ਇਹ ਗੱਲ ਕਹਿਣਾ ਚਾਹਾਂਗਾ ਕਿ ਇਹਨਾਂ ਬੱਚਿਆਂ ਵਾਸਤੇ ਵੀ ਕੁਛ ਤੁਸੀਂ ਉਹਨਾਂ ਦੇ ਕੋਲੋਂ ਗੱਲਬਾਤ ਕਰੋਗੇ?
ਬਿਲਕੁਲ, ਬਹੁਤ ਸਿਆਣੀ ਗੱਲ ਹੈ ਪੱਤਰਕਾਰ ਸਾਹਿਬ। ਜਿਵੇਂ ਅੱਜ ਇਹਨਾਂ ਨੇ ਦੱਸਿਆ ਐਸ.ਪੀ ਸਾਹਿਬ ਨੇ, ਮੈਂ ਚਾਹੁੰਦਾ ਕਿ ਆਪਣੇ ਵੱਲੋਂ ਜ਼ਰੂਰ ਇੱਕ ਸਾਨੂੰ ਮੰਗ ਪੱਤਰ ਸਾਡੇ ਹ- ਸਰਦਾਰ ਹਰਦੀਪ ਸਿੰਘ ਮੁੰਡੀਆਂ ਕੈਬਨਿਟ ਮੰਤਰੀ ਪੰਜਾਬ ਨੇ ਜਿਹੜੇ, ਉਹਨਾਂ ਕੋਲੇ ਲੈ ਕੇ ਆਉਣ, ਕਿਉਂਕਿ ਸਾਡੇ ਕੋਲ ਸਮਾਨ ਸਰਕਾਰ ਕੋਲੇ ਬਹੁਤ ਹੁੰਦਾ, ਬਟ ਸਾਨੂੰ ਇਹ ਪ੍ਰੋਪਰਲੀ ਕਈ ਵਾਰੀ ਬੰਦਾ ਉਹ ਨਹੀਂ ਮਿਲਦਾ ਜਿਹਨੂੰ ਅਸੀਂ ਦੇਣਾ ਹੁੰਦਾ।
ਹੂੰ।
ਹੁਣ ਕਈ ਵਾਰੀ ਜਿਵੇਂ ਅਸੀਂ ਸਟੇਡੀਅਮ ਦਾ ਸਮਾਨ ਸਾਡੇ ਲੱਗਿਆ ਹੋਇਆ, ਉੱਥੇ ਉਹ ਪ੍ਰੋਪਰ ਉਹਦੀ ਦੇਖਭਾਲ ਨਹੀਂ ਹੋ ਸਕਦੀ।
ਹੂੰ
ਜਿਵੇਂ ਹੁਣ ਇਹ ਇੰਨੇ ਇਮਾਨਦਾਰੀ ਨਾਲ, ਤਨਦੇਹੀ ਨਾਲ ਕੰਮ ਕਰ ਰਹੇ ਨੇ, ਕਿਉਂਕਿ ਆਪਣਾ ਜੇ ਇਹਨਾਂ ਦਾ ਕੋਈ ਕਲੱਬ ਰਜਿਸਟਰਡ ਹੈਗਾ ਤਾਂ ਜ਼ਰੂਰ ਮੈਂ ਸਮਝਦਾ ਜੀ ਮੰਤਰੀ ਸਾਹਿਬ ਕੋਲ ਜੇ ਆਪਣੀ ਉਹ ਮੰਗ ਪੱਤਰ ਰੱਖਣਗੇ ਤਾਂ ਇਹਨਾਂ ਦੀ ਜਿੰਨੀਆਂ ਵੀ ਮੰਗਾਂ ਨੇ ਉਹ ਜਲਦੀ ਤੋਂ ਜਲਦੀ ਪੂਰੀਆਂ ਹੋ ਸਕਦੀਆਂ ਨੇ।
ਹੂੰ। ਹੋ ਸਕਦੀ ਹੈ। ਤੁਸੀਂ ਸਮਰਥਨ ਕਰੋਗੇ ਇਹਦੇ ਵਿੱਚ ਪੂਰਾ?
ਬਿਲਕੁਲ ਬਿਲਕੁਲ, ਹਾਂਜੀ।
ਭਾਜੀ ਤੁਸੀਂ।